ਮੈਨੂੰ ਪਤਾ ਨਹੀਂ ਲੱਗਦਾ।
ਆ ਪਤਾ ਮੈਨੂੰ ਪਤਾ, ਤੇਰਾ ਕਸੂਰ ਹੀ ਨਹੀਂ ਕੋਈ ਪੁੱਤ, ਮੈਂ ਸਮਝਦਾ।
ਮੇਰੀ ਇਹਨੇ ਪਹਿਲਾਂ ਮੈਨੂੰ ਬਹੁਤ ਕੁੱਟੇ, ਮੇਰੇ ਕੋਲ ਚਾਰ ਮਹੀਨੇ ਰਹੀ।
ਦੋ ਬੱਚਿਆਂ ਦੀ ਮਾਂ ਵਾ ਤੁਹਾਡੇ, ਦੋ ਬੇਟੇ ਘਰ 'ਚ ਖੇਡਦੇ ਫਿਰਦੇ ਆ ਜਿਹੜੇ, ਉਹਨਾਂ ਦੀ ਮਾਂ ਵਾ ਇਹ। ਜੇ ਤੁਸੀਂ ਰਲ ਕੇ ਸਾਥ ਦਿਓ ਤਾਂ ਹਰਪ੍ਰੀਤ ਬਿਲਕੁਲ ਠੀਕ ਹੋ ਜੂ ਮੇਰੀ ਛੋਟੀ ਭੈਣ।
ਗਲੀ 'ਚ ਖੜੇ ਨੇ ਮੇਰੇ ਆਪਣੇ ਸਹੁਰੇ ਦੇ ਸਾਹਮਣੇ ਇਹ ਜਾਂ ਮਾਰਿਆ ਥੱਪੜੇ ਦੇ ਇੱਕ ਪਾਸੇ ਕਰ। ਦੋ ਟਾਈਮ ਮੈਂ ਦੋਨੇ ਟਾਈਮ ਆਪਣੇ ਕੋਲੋਂ ਦਵਾਈ ਦਿੰਦਾ ਰਿਹਾ ਮੈਂ ਆਪਦੀ। ਉਹਨਾਂ ਨੇ ਕਿਸੇ ਦਵਾਈ ਨਹੀਂ ਦਿੱਤੀ। ਉਹ ਜੇ ਬੁੜੀ ਨੂੰ ਕਹਿੰਦੇ, ਮੇਰੀ ਸੱਸ ਨੂੰ ਕਹਿੰਦੇ ਵੀ ਦਵਾਈ ਦੇ ਦੇ ਕੋਲ ਭੰਨੀ ਗੱਲ, ਕਹਿੰਦੀ ਮੈਂ ਤਾਂ ਆਪਦੀ ਆਪ ਲਈ ਜਾਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਧੀ ਆ ਜੀ ਹਰਪ੍ਰੀਤ ਕੌਰ। ਅਸੀਂ ਇਹਦਾ ਚਿਹਰਾ ਬਲਰ ਕੀਤਾ ਹੋਇਆ ਇਸ ਕਰਕੇ ਕਿਉਂਕਿ ਇਹ ਸਾਡੀ ਧੀ ਆ, ਸਾਡੇ ਪਰਿਵਾਰ ਦੀ ਇੱਜ਼ਤ। ਬਾਪੂ ਜੀ ਤੁਹਾਡਾ ਕੀ ਨਾਂ?
ਹਰਭਜਨ ਸਿੰਘ।
ਹਰਭਜਨ ਸਿੰਘ ਆ ਬਾਈ ਜੀ ਦਾ ਨਾਂ। ਇਹਨਾਂ ਦੀ ਬੇਟੀ ਆ, ਬੇਟੀ ਵਿਆਹਤੀ ਦੋ ਹਜ਼ਾਰ ਚੌਦਾਂ ਚ, ਅੱਜ ਦੋ ਹਜ਼ਾਰ ਚੌਵੀ ਚ ਖੜੇ ਆ, ਦਸ ਸਾਲ ਹੋ ਗਿਆ। ਸੱਤ ਸਾਲ ਦਾ ਇੱਕ ਬੇਟਾ, ਇੱਕ ਪੰਜ ਛੇ ਸਾਲ ਦਾ ਬੇਟਾ ਵਾ। ਬੇਟੇ ਤਾਂ ਸਹੁਰੀ ਰਹਿੰਦੇ ਆ, ਰੱਖ ਲਏ ਦਾਦੇ ਦਾਦੀ ਨੇ, ਪਿਓ ਨੇ। ਇਹ ਮੈਂਟਲੀ ਠੀਕ ਨਹੀਂ ਭੈਣ, ਡਿਪਰੈਸ਼ਨ ਦੇ ਵਿੱਚ ਆ, ਇਹਦਾ ਇਲਾਜ ਵੀ ਕਰਾਓ ਭਾਈ। ਸਾਡੀ ਹੱਥ ਜੋੜ ਕੇ ਬੇਨਤੀ ਆ, ਜੇ ਵੀਰੇ ਤੈਨੂੰ ਪ੍ਰੋਬਲਮ ਆ ਜਾਂਦੀ ਬਾਈ ਦੀ ਵੇ ਇਦਾਂ ਦੀ, ਤਾਂ ਫਿਰ ਕੀ ਤੁਸੀਂ ਮਹਿਸੂਸ ਕਰਦੇ ਇਸ ਗੱਲ ਨੂੰ ਵੀ ਇਹ ਤੁਹਾਨੂੰ ਕੇਅਰ ਨਾ ਕਰਦੀ, ਤੁਹਾਨੂੰ ਦਵਾਈ ਨਾ ਦਵਾਉਂਦੀ, ਤੁਹਾਡਾ ਸਾ- ਸਾਥ ਨਾ ਦਿੰਦੀ, ਤੁਹਾਡਾ ਖਿਆਲ ਨਾ ਰੱਖਦੀ? ਮਾੜਾ ਚੰਗਾ ਸਮਾਂ ਦੋਨਾਂ ਦੇ ਵਿੱਚੋਂ ਕਿਸੇ ਤੇ ਵੀ ਆ ਸਕਦਾ। ਤੀਵੀਂ ਤੁਹਾਡੀ ਜੇ ਤੁਸੀਂ ਇਹਨੂੰ ਇਸ ਤਰੀਕੇ ਨਾਲ ਸਮਝਦੇ ਹੋ ਵੀ ਪੈਰ ਦੀ ਜੁੱਤੀ ਆ, ਫਿਰ ਤਾਂ ਬੜੀ ਦੁੱਖ ਤੇ ਸ਼ਰਮ ਦੀ ਗੱਲ। ਤੇ ਜੇ ਤੁਸੀਂ ਆਪਣੇ ਆਪ ਨੂੰ ਮਰਦ ਸਮਝਦੇ ਹੋ ਤਾਂ ਤੁਸੀਂ ਇਹਦਾ ਸਾਥ ਨਹੀਂ ਦੇ ਰਹੇ, ਇਹ ਉਸ ਤੋਂ ਵੀ ਵੱਡੀ ਦੁੱਖ ਦੀ ਗੱਲ। ਸਾਡੀ ਹੱਥ ਜੋੜ ਕੇ ਬੇਨਤੀ, ਦੋ ਬੱਚਿਆਂ ਦੀ ਮਾਂ ਵਾ ਤੁਹਾਡੇ, ਦੋ ਬੇਟੇ ਘਰ 'ਚ ਖੇਡਦੇ ਫਿਰਦੇ ਆ ਜਿਹੜੇ, ਉਹਨਾਂ ਦੀ ਮਾਂ ਵਾ ਇਹ। ਅਸੀਂ ਬਿਨਾਂ ਨਾਮ ਲਏ ਕਿਸੇ ਪਿੰਡ ਦਾ, ਕਿਸੇ ਦਾ ਵੀ ਤੁਹਾਨੂੰ ਬੇਨਤੀ ਕਰਦੇ ਆ, ਸਾਥ ਦੇ ਵੀਰੇ। ਦਵਾਈ ਇੱਥੋਂ ਸਾਡੇ ਕੋਲ ਸ਼ੁਰੂ ਹੋ ਚੁੱਕੀ ਆ, ਇਲਾਜ ਤੇ ਖਰਚਾ ਕੋਈ ਨਹੀਂ ਆਉਣਾ, ਸਿਰਫ ਮਹੀਨੇ ਬਾਅਦ ਦਵਾਈ ਲੈਣ ਆਉਣਾ। ਪਰ ਇਹ ਠੀਕ ਤਾਂ ਹੋਊਗੀ, ਦਵਾਈ ਤੀਹ ਪੈਸੇ ਕੰਮ ਕਰਦੀ ਹੈ, ਸੱਤਰ ਪੈਸੇ ਕੰਮ ਕਰਨਾ ਤੁਹਾਡੇ ਘਰ ਦਾ ਮਾਹੌਲ, ਉਸ ਮਰੀਜ਼ ਦੇ ਨਾਲ ਤੁਹਾਡਾ ਵਤੀਰਾ ਕਿੱਦਾਂ ਦਾ ਵਾ। ਤੇ ਜੇ ਤੁਸੀਂ ਇਹਦਾ ਸਾਥ ਦਿਓ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਇਹ ਬਿਲਕੁਲ ਨਾਰਮਲ ਹੋ ਜੂ, ਸਾਰੇ ਘਰ ਦੇ ਕੰਮ, ਸਾਰੀ ਜ਼ਿੰਮੇਵਾਰੀ ਸਾਂਭਣ ਜੋਗੀ ਹਰਪ੍ਰੀਤ ਹੋ ਜੂਗੀ, ਪਰ ਇਹਦਾ ਸਾਥ ਦਿਓ ਮੇਰਾ। ਬਾਪੂ ਤਾਂ ਗਲ 'ਚ ਕਿਵੇਂ ਬੈਲਟ ਪਾਈ ਹੋਈ ਹੈ, ਲੈ ਕੇ ਆਇਆ। ਜੇ ਤੁਸੀਂ ਰਲ ਕੇ ਸਾਥ ਦਿਓ ਤਾਂ ਹਰਪ੍ਰੀਤ ਬਿਲਕੁਲ ਠੀਕ ਹੋ ਜੂ ਮੇਰੀ ਛੋਟੀ ਭੈਣ। ਪਲੀਜ਼ ਸਾਥ ਦਿਓ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੁੜੇ ਹਰਪ੍ਰੀਤ, ਤਕੜੀਆਂ ਭੈਣੇ, ਕੀ ਪ੍ਰੋਬਲਮ ਆਉਂਦੀ ਹੈ ਵੀਰ ਜੀ?
ਡੇਢ ਕੁ ਸਾਲ ਦੀ ਇਹ ਥੋੜੀ, ਇੱਕ ਤਾਂ ਸੱਸ ਸਹੁਰਾ ਜਾਂ ਹਸਬੈਂਡ ਕੇਅਰ ਨਹੀਂ ਕਰਦੇ, ਹਸਬੈਂਡ ਉਹ ਗਲਤ ਰਸਤੇ ਪਿਆ।
ਹੂੰ ਹੂੰ
ਦਵਾਈ ਮੈਂ ਇੱਥੋਂ ਤੁਹਾਡੇ ਕੋਲ ਲੈ ਕੇ ਆਇਆ, ਜਿੰਨੇ ਦਿਨ ਮੈਂ ਦੇ ਆਇਆ ਉਹਨੇ ਦਿਨ ਠੀਕ ਰਹਿੰਦੇ ਦਵਾਈ। ਦੋ ਟਾਈਮ ਮੈਂ ਦੋਨੇ ਟਾਈਮ ਆਪਣੇ ਕੋਲੋਂ ਦਵਾਈ ਦਿੰਦਾ ਰਿਹਾ ਮੈਂ ਆਪ।
ਹੂੰ
ਉਹਨਾਂ ਨੇ ਕਿਸੇ ਦਵਾਈ ਨਹੀਂ ਦਿੱਤੀ। ਉਹ ਜੇ ਬੁੜੀ ਨੂੰ ਕਹਿੰਦੇ, ਮੇਰੀ ਸੱਸ ਨੂੰ ਕਹਿੰਦੇ ਵੀ ਦਵਾਈ ਦੇ ਦੇ ਕੋਲ ਭੰਨੀ ਗੱਲ, ਕਹਿੰਦੀ ਮੈਂ ਤਾਂ ਆਪਦੀ ਆਪ ਲਈ ਜਾਂਦੀ।
ਹੂੰ ਕਿੰਨੇ ਬੱਚੇ ਇਹਦੇ?
ਦੋ ਬੇਟੇ ਆ ਜੀ, ਇੱਕ ਛੇ ਸੱਤ ਸਾਲ ਦੇ, ਸੱਤ ਸਾਲ ਦੇ, ਇੱਕ ਚਾਰ ਸਾਲ ਦਾ ਜੀ।
ਹੂੰ ਚਲੋ, ਗੁਰੂ ਕਿਰਪਾ ਕਰਨ, ਮਹਾਰਾਜ ਮਿਹਰ ਕਰਨ, ਸਾਡੀ ਭੈਣ ਠੀਕ ਹੋ ਜਾਵੇ।
ਹਾਂਜੀ
ਸੱਚੇ ਪਾਤਸ਼ਾਹ ਮਿਹਰ ਕਰਨ ਮੇਰੀ ਭੈਣ।
ਕੰਮ ਨਹੀਂ ਕਰਦੀ ਸਰ, ਪੁਰਾਣੀਆਂ ਚੀਜ਼ਾਂ ਢੇੜੀਆਂ ਦੇ। ਹੁਣ ਪਿੰਡੋਂ ਅਸੀਂ ਪਿੰਡੋਂ ਮੈਂ ਲੈ ਰਿਹਾ, ਪਿੰਡਾਂ ਵਾਲੀਆਂ ਗੱਲਾਂ ਆਪਣੀਆਂ। ਔਰ ਹੁਣ ਇਹਨੂੰ ਫੋਨ ਨਹੀਂ ਹੈਗਾ ਇਹਦੇ ਕੋਲ ਕੋਈ। ਫੋਨ ਮੈਂ ਇੱਕ ਦਿੱਤੇ ਛੋਟਾ ਬਟਨ ਲੈ ਕੇ, ਉਹ ਵੀ ਤੋੜਤੇ ਨੇ। ਫਿਰ ਦੂਜਾ ਮੰਗਦੇ ਆ, ਦੂਜਾ ਵੀ ਨਹੀਂ ਦਿੱਤਾ। ਇਸ ਕਰਕੇ ਹੁਣ ਰਾਤ ਨੂੰ ਹਸਬੈਂਡ ਆ ਕੇ, ਉਹ ਪੈ ਜਾਂਦਾ ਖਾ ਪੀ ਕੇ ਆ ਕੇ, ਉਹਦਾ ਫੋਨ ਚੱਕਣੇ ਫਿਰ ਸਾਰੀ ਰਾਤ। ਜੇ ਮੈਂ ਨਹੀਂ ਚੱਕੂ ਫੋਨ ਤਾਂ ਆਪਦੀ ਮਾਮੀ ਲਾ ਲੂ, ਆਪਦੀ ਮਾਮੀ ਲਾ ਲੂ, ਆਪਦੀ ਆਂਟੀ ਲਾ ਲੂ, ਆਪਦੀ ਚਾਚੀ ਲਾ ਲੂ। ਮਤਲਬ ਪੰਜ ਪੰਜ ਛੇ ਛੇ ਵਾਰ। ਹੁਣ ਪਤਾ ਵੀ ਸਾਨੂੰ ਤਾਂ ਵੀ ਪਰੇਸ਼ਾਨ ਕਰਨ ਵਾਲੇ ਸੌਦੇ ਬਣੇ। ਨੀਂਦ ਆਉਂਦੀ ਫਿਰ ਤੜਕੇ ਪਈ ਰਹਿੰਦੀ ਹੈ, ਤੜਕੇ ਲੇਟ ਉੱਠਦੀ ਹੈ।
ਹੂੰ ਹੂੰ ਤੁਹਾਡੇ ਧੌਣ ਤੇ ਕੀ ਹੋ ਗਿਆ?
ਮੇਰੀ ਇਹਨੇ ਪਹਿਲਾਂ ਮੈਨੂੰ ਬਹੁਤ ਕੁੱਟਿਆ, ਮੇਰੇ ਕੋਲ ਚਾਰ ਮਹੀਨੇ ਰਹੀ।
ਹੂੰ ਹੂੰ
ਆਪਦੀ ਮਾਮੀ ਨੂੰ ਬਹੁਤ ਕੁੱਟਿਆ ਜਿੰਨਾ ਵੀ ਕਹਦੀ ਮੈਂ। ਘਰੋਂ ਭੱਜਦੀ ਸੀ, ਧੱਕੇ ਦੇ ਹੁੰਦੀ ਸੀ, ਬੁਰਕ ਵੱਢ ਲਈ ਲੱਤਾਂ ਜਿਹੜੇ ਆ ਗਿਆ।
ਆ ਤੁਹਾਡੀ ਧੌਣ ਇਹਨੇ ਹਿਲਾਈ ਹੈ?
ਇਸ ਨਾਲ ਬਹੁਤ ਕੁੱਟਿਆ ਮੈਨੂੰ ਪਹਿਲਾਂ ਉਹਦੇ। ਹਾਂ, ਹੁਣ ਮਹੀਨਾ ਕੁ ਉਦੋਂ ਮੈਂ ਵੀ ਚਲੋ ਦਵਾਈ ਲੈ ਕੇ ਆਈ। ਗਲੀ 'ਚ ਖੜੇ ਤੇ ਮੇਰੇ ਆਪਦੇ ਸਹੁਰੇ ਦੇ ਸਾਹਮਣੇ ਇਹ ਜਾ ਮਾਰਿਆ ਥੱਪੜੇ ਦੇ ਇੱਕ ਪਾਸੇ ਕਰਕੇ। ਫਿਰ ਮੈਂ ਉਹਨੂੰ ਲੈ ਕੇ ਮੈਂ ਕਿਹਾ ਚਲ ਆਪਾਂ ਦਵਾਈ ਲੈ ਕੇ ਆਉਣਾ ਕਰ ਕਰਕੇ। ਆਖਿਆ ਜਮਾ ਹੀ ਨਹੀਂ, ਮਤਲਬ ਵੀ ਕਹੇ ਤੋਂ ਭਾਵੀ ਦਵਾਈ ਮੇਰੇ ਦਵਾਉਣ ਦੇ ਬਾਅਦ ਸਾਡੇ ਪਰਿਵਾਰ ਆਪੋਜ਼ਿਟ ਸੋਚ ਰਹੀ ਹੈ ਬਿਲਕੁਲ।
ਹੁਣ ਦਵਾਈ ਖਾ ਲੈਂਦੀ ਆ?
ਨਾ ਆਪਦੇ ਆਪ ਨਹੀਂ ਲੈਂਦੀ ਦਵਾਈ, ਦੇਣਾ ਧੱਕੇ ਨਾਲ ਦੰਨਾ ਮਲ ਕਰਕੇ। ਮੈਂ ਨਹੀਂ ਲੈਂਦੀ ਦਵਾਈ। ਕੱਲ ਵੀ ਮੈਂ ਆਖਿਆ, ਮੈਂ ਪੁੱਤ ਕੱਲ ਅਸੀਂ ਆਉਣਾ ਸੀ, ਕੱਲ ਤੁਹਾਡੇ ਕੋਲ ਕੱਲ ਹੀ ਅਸੀਂ ਆਏ ਕਰਕੇ। ਮੈਂ ਚੱਲ ਚੱਲੀ, ਕਹਿੰਦੀ ਮੈਂ ਨਹੀਂ। ਤੜਕੇ ਨੂੰ ਫੋਨ ਕਰਿਆ, ਮੈਂ ਤਾਂ ਤਿਆਰ ਹੋ ਜਾ, ਆਪਾਂ ਚੱਲਾਂਗੇ ਲੈ। ਮੈਂ ਨਹੀਂ ਜਾਂਦੀ।
ਹੁਣ ਤੁਸੀਂ ਸਹੁਰਿਆਂ ਤੋਂ ਲੈ ਕੇ ਆਏ ਹੋ?
ਹਾਂ, ਮੈਂ ਸਹੁਰੇ ਨੂੰ ਲੱਗਿਆ ਸਵੇਰੇ ਜੀ।
ਕੋਈ ਨਾ ਬਾਈ, ਬਾਬਾ ਜੀ ਮਿਹਰ ਕਰਨਗੇ।
ਹਾਂ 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 ਹਾਂ
ਸਾਡੀ ਵੀ ਭੈਣ ਆ ਛੋਟੀ, ਅਸੀਂ ਤੁਹਾਡੇ ਨਾਲ ਆ। ਤੁਸੀਂ ਥੋੜੇ ਦਿਨ ਰੁਕੋ ਇੱਥੇ, ਆਪਾਂ ਭੈਣ ਨੂੰ ਇੱਥੇ ਰੱਖ ਕੇ ਦਵਾਈ ਦਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ, ਕਿਰਪਾ ਕਰਿਓ।
ਮਹਾਰਾਜ ਮਿਹਰ ਕਰਨਗੇ, ਘਬਰਾਓ ਨਾ। ਇਹਦੇ ਬੱਚਿਆਂ ਦੇ ਨਾਲ ਮਹਾਰਾਜ ਮਿਹਰ ਕਰੇ, ਇਹਨੂੰ ਮਿਲਾਈਏ ਆਪਾਂ।
ਹਾਂਜੀ ਹਾਂਜੀ ਹਾਂਜੀ
ਜਿਹੜਾ ਥੋੜਾ ਬਹੁਤਾ ਇਹਦਾ ਪਿਆਰ ਉਧਰੋਂ ਘੱਟ ਮਿਲਦਾ, ਪ੍ਰਾਹੁਣੇ ਨੂੰ ਵੀ ਸਾਡੀ ਇੱਥੇ ਬੇਨਤੀ ਕਰਦੇ ਆ, ਭਰਾਵਾ ਤੂੰ ਵੀ ਥੋੜਾ ਸਾਥ ਦੇ ਯਾਰ।
ਹਾਂਜੀ ਹਾਂਜੀ।
ਜ਼ਿੰਦਗੀ 'ਚ ਦੁੱਖ ਸੁੱਖ ਤਾਂ ਆਉਂਦੇ ਰਹਿੰਦੇ, ਜੇ ਠੀਕ ਨਹੀਂ ਹੈਗੀ ਬੱਚੇ ਇਹਦੇ ਤੇ ਇਹਦੀਆਂ ਨਣਦਾਂ, ਭਰਜਾਈਆਂ, ਭੈਣਾਂ, ਭਰਾ ਸਾਰੇ ਜਿਹੜਾ ਸਾਥ ਦਿਓ ਤਾਂ ਬਹੁਤ ਛੇਤੀ ਠੀਕ ਹੋ ਜਾਊਗੀ ਇਹ ਭੈਣ। ਸਾਡੀ ਛੋਟੀ ਭੈਣ ਹਰਪ੍ਰੀਤ ਵਾਸਤੇ ਵੀ ਸਾਰੇ ਅਰਦਾਸ ਕਰਿਓ।